ਇਹ ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ, ਬੜੇ ਗੌਰ ਨਾਲ ਸੁਣਿਓ। ਕਈ ਵਾਰੀ ਆਪ ਦਾ ਆਪਣਾ ਕੋਈ ਕਸੂਰ ਨਹੀਂ ਹੁੰਦਾ, ਪਰ ਪੁਲਿਸ ਵਾਲੇ ਆਪਾਂ ਨੂੰ ਘਰੇ ਲੈਣ ਆ ਜਾਂਦੇ ਨੇ, ਯਾਨੀ ਘਰੋਂ ਚੱਕਣ ਆ ਜਾਂਦੇ ਨੇ। ਜੇਕਰ ਕੋਈ ਪੁਲਿਸ ਵਾਲਾ ਤੁਹਾਨੂੰ ਘਰੇ ਚੱਕਣ ਆਉਂਦਾ ਹੈ, ਤਾਂ ਆਹ ਜਿਹੜੀ ਥੱਲੇ ਵੀਡੀਓ ਚੱਲਦੀ ਨਾ, ਇਹ ਪੂਰੀ ਵੀਡੀਓ ਦੇਖ ਲਓ ਤੇ ਸੁਣ ਲਓ। ਕੋਈ ਨਜਾਇਜ਼ ਪੁਲਿਸ ਵਾਲਾ ਤੁਹਾਡੇ ਨਾਲ ਕਰਦਾ ਵੈ, ਬਿਨਾਂ ਗੱਲ ਤੋਂ ਤੁਹਾਡੇ ਘਰੇ ਆ ਕੇ ਅੰਦਰ ਵੜ ਜਾਂਦਾ ਵੈ ਤੇ ਤੁਹਾਨੂੰ ਹੱਥੋਂ ਫੜ ਕੇ ਤੇ ਗੱਡੀ 'ਚ ਬਿਠਾ ਲੈਂਦਾ ਵਾ, ਤਾਂ ਆਹ ਵੀਡੀਓ ਤੁਹਾਡੀ ਥੱਲੇ ਚੱਲਦੀ ਹੈ ਨਾ, ਇਹਨੂੰ ਪੂਰੀ ਦੇਖਿਓ, ਤੁਹਾਡੇ ਬਹੁਤ ਕੰਮ ਆਵੇਗੀ। ਹੁਣ ਵੀਡੀਓ ਦੇਖੋ ਪੂਰੀ ਧਿਆਨ ਦੇ ਨਾਲ।
ਜੇ ਤੁਹਾਡੇ ਘਰ ਪੁਲਿਸ ਆ ਜੇ, ਤੁਹਾਨੂੰ ਅਰੈਸਟ ਕਰਨਾ ਹੈ, ਸਭ ਤੋਂ ਪਹਿਲਾਂ ਤੇ ਆਪਣੇ ਆਂਢੀ ਗੁਆਂਢੀ ਨੂੰ ਰੌਲਾ ਪਾ ਕੇ ਬੁਲਾ ਲਓ।
ਜੀ।
ਲਾ ਲਓ ਆਪਣੇ ਮੇਨ ਗੇਟ ਨੂੰ ਲਾ ਲਓ ਅੰਦਰੋਂ ਤਾਲਾ। ਅੱਛਾ। ਤੇ ਆਂਢੀ ਗੁਆਂਢੀ ਬੁਲਾ ਲਓ। ਫਿਰ ਉਹਨੂੰ ਕਹੋ ਵੀ ਸੱਜਣਾ, ਦੱਸ ਮੇਰਾ ਕਸੂਰ ਕੀ ਹੈ, ਮੈਨੂੰ ਪਹਿਲਾਂ ਤੇ ਵਾਰੰਟ ਵਿਖਾ ਕਿ ਤੂੰ ਮੇਰੇ ਘਰ ਦੇ ਅੰਦਰ ਵੜ ਸਕਦਾ। ਪੁਲਿਸ ਤੁਹਾਡੇ ਘਰ ਦੇ ਅੰਦਰ ਬਿਨਾਂ ਵਾਰੰਟਾਂ, ਸਰਚ ਵਾਰੰਟ ਤੋਂ ਨਹੀਂ ਵੜ ਸਕਦੀ। ਗੇਟ ਤੱਕ ਆ ਸਕਦੀ ਹੈ। ਧੱਕਾ ਕਰਕੇ ਦੀਵਾਰਾਂ ਟੱਪ ਕੇ ਵੀ ਆਈ ਪਿੱਛੇ ਜਿਹੇ ਕੇਸ 'ਚ। ਜੇ ਆ ਜਾਂਦੀ ਹੈ ਤਾਂ ਤੁਸੀਂ ਪਹਿਲਾਂ ਤੇ ਲਾਓ ਤਾਲਾ ਆਪਣੇ ਘਰ ਨੂੰ ਅੰਦਰੋਂ। ਲਾਉਣ ਤੋਂ ਬਾਅਦ ਆਂਢੀ ਗੁਆਂਢੀ ਕਰੋ ਇਕੱਠੇ ਤੇ ਉਹਨੂੰ ਪਿਆਰ ਨਾਲ ਕਹੋ ਕਿ ਭਰਾ ਜੀ, ਮੇਰਾ ਅਰੈਸਟ ਵਾਰੰਟ ਵਿਖਾ ਦਿਓ ਤੇ ਮੇਰਾ ਅਰੈਸਟ ਮੀਮੋ ਬਣਾਓ। ਉਸ ਵੇਲੇ ਮੌਕੇ ਤੇ ਤੁਸੀਂ ਕੋਲ ਬੈਠੇ ਹੋ, ਮੈਂ ਨਾਲ ਬੈਠਾ, ਮੈਨੂੰ ਅਰੈਸਟ ਕਰਨ ਆਈ ਪੁਲਿਸ ਹੁਣੇ ਤੇ ਤੁਹਾਨੂੰ ਉਹ ਇਤਲਾਹ ਰਿਪੋਰਟ ਦਊਗੀ, ਤੁਹਾਡੇ ਸਾਈਨ ਕਰਾਊਗੀ ਕਿ ਸੁਨੀਲ ਕੁਮਾਰ ਮੱਲਨ ਨੂੰ ਅਸੀਂ ਇੱਥੋਂ ਫੜਿਆ, ਨੀਲੀ ਕਮੀਜ਼ ਪਾਈ ਸੀ, ਡੱਬੀਆਂ ਵਾਲੀ ਪੈਂਟ ਪਾਈ ਸੀ, ਆਹ ਦੋ ਫੋਨ, ਜੇ ਮੈਂ ਤੁਹਾਨੂੰ ਫੋਨ ਫੜਾ ਦਿੰਦਾ, ਪੈਸੇ ਫੜਾ ਦਿੰਦਾ, ਤੇ ਇੱਕ ਪੈਨ ਲੱਗਾ ਸੀ, ਇੱਕ ਪਰਚੀ ਪਈ ਸੀ ਜੇਬ 'ਚ, ਤੇ ਹੋਰ ਕੁਛ ਨਹੀਂ ਸੀ, ਰੁਮਾਲ ਸੀ, ਮੇਰੀ ਜਰਾਬਾਂ। ਤੇ ਸਭ ਤੋਂ ਇੰਪੋਰਟੈਂਟ ਗੱਲ, ਕਿਸੇ ਕਿਸਮ ਦਾ ਸੱਟ ਦਾ ਨਿਸ਼ਾਨ ਜਾਂ ਕਿਸੇ ਕਿਸਮ ਦੀ ਕੋਈ ਤਿੱਖੀ ਚੋਟ ਪੂਰੇ ਸਰੀਰ ਤੇ ਨਹੀਂ ਸੀ। ਤੇ ਸ਼ਰਮ ਕੀਤੇ ਬਗੈਰ ਤੁਸੀਂ ਕੱਪੜੇ ਲਾਹ ਕੇ ਆਪਣੇ ਸ਼ਨਾਖਤੀ ਨੂੰ ਵਿਖਾ ਸਕਦੇ ਹੋ, ਫੋਟੋਆਂ ਖਿਚਾ ਕੇ ਭੇਜਣਾ ਕਿ ਬਾਡੀ ਤੇ ਕਿਤੇ ਚਪੇੜ ਦਾ ਵੀ ਨਿਸ਼ਾਨ ਨਹੀਂ।